ਸ਼ਾਸਪੁਰ ਸ਼ਹਿਰ ਦੇ ਭਗਵਾਨ ਸ਼੍ਰੀ ਪਰਸ਼ੂਰਾਮ ਚੌਂਕ ਦੇ ਨਜ਼ਦੀਕ ਪਸ਼ੂ ਹਸਪਤਾਲ ਦੇ ਬਾਹਰ ਕੁਝ ਖੋਕਿਆਂ ਨੂੰ ਅਚਾਨਕ ਅੱਗ ਲੱਗ ਗਈ ਜਿਸ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਕਾਫੀ ਮੁਸ਼ਕਲ ਤੋਂ ਬਾਅਦ ਕਾਬੂ ਪਾਇਆ ਉਧਰ ਖੋਕਿਆਂ ਦੇ ਮਾਲਕ ਦਾ ਕਹਿਣਾ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਉਹਨਾਂ ਦੇ ਖੋਕਿਆਂ ਨੂੰ ਅੱਗ ਲਗਾਈ ਗਈ ਹੈ ਅਤੇ ਇਹ ਕੋਈ ਅਚਾਨਕ ਵਾਪਰੀ ਘਟਨਾ ਨਹੀਂ ਹੈ ਕਿਸੇ ਵੱਲੋਂ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਨੁਕਸਾਨ ਕੀਤਾ ਗਿਆ ਹੈ ਕਿਉਂਕਿ ਉਹਨਾਂ ਦਾ ਕਾਰੋਬਾਰ ਚੰਗਾ ਚੱਲਦਾ ਹੈ ਤਾਂ ਕਿਸੇ ਸ਼ਰਾਰਤੀ ਅੰਸਰ ਨੇ ਉਹਨਾਂ ਨਾਲ ਸ਼ਰਾਰਤ ਕਰਕੇ ਇਹ ਖੋਕੇ ਸਾੜ ਦਿੱਤੇ ਹਨ ਖੋਕਿਆਂ 'ਚ ਕੋਈ ਬਿਜਲੀ ਸਪਲਾਈ ਦਾ ਕਨੈਕਸ਼ਨ ਵੀ ਨਹੀਂ ਹੈ ਜਿਸ ਨਾਲ ਕੀ ਸ਼ਾਰਟ ਸਰਕਟ ਦਾ ਖਤਰਾ ਹੋ ਸਕੇ ਉਹਨਾਂ ਨੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ ਕੋਲੇ ਵਾਲੇ ਤੇ ਗਾਣਾ ਭਾਈ ਪਤਾ ਨਹੀਂ ਲੱਗਾ ਭਾਈ ਘਰ ਗਏ ਆ 6:30 ਵਜੇ ਗਏ ਆ ਤੇ ਝਾਟੀ ਅੱਗ ਲੱਗ ਗਈ ਪਤਾ ਹੀ ਨਹੀਂ ਲੱਗਾ ਭਾਜੀ ਕਦੀ ਹੋਇਆ ਨਹੀਂ ਇਹਦਾ ਚਾਂਸ ਕਿ ਅੱਗ ਲੱਗ ਸਕਦੀ ਨੁਕਸਾਨ ਹੋ ਗਿਆ ਭਾਈ ਕਿੰਨਾ ਹੀ ਸਾਡਾ ਸਵੇਰੇ ਸੋਦਾ ਨਹੀਂ ਲੱਗਣਾ ਇਸ ਹਾਲਾ ਜਿੱਦਾਂ ਦਾ ਨੁਕਸਾਨ ਆ ਜਾਣ ਬੁਝ ਕੇ ਕਿਹਨੇ ਅੱਗ ਲਾਈ ਲੱਗਦਾ ਜਸਪਾਲ ਸਿੰਘ ਬੱਬੇ ਵਾਲੀ ਜੀ ਮੈਂ ਆਟੋ ਜੁਨੀਅਨ ਗੁਰਦਾਸਪੁਰ ਦਾ ਪ੍ਰਧਾਨ ਆ ਜੀ ਅਸੀਂ ਆਪਣੇ ਇਸ ਖੋਖੇ ਦੇ ਵਿੱਚ ਸਾਰਾ ਸਮਾਨ ਰੱਖਦੇ ਆ ਇਹ ਖੋਖਾ ਧਾਰੀਵਾਲ ਛੋਲਿਆਂ ਵਾਲਿਆਂ ਦਾ ਜੀ ਐਹੀਂ ਉਹਨਾਂ ਕੋਲੋਂ ਲੈ ਕੇ ਦੇ ਵਿੱਚ ਸਾਰਾ ਆਪਣਾ ਮੇਜ਼-ਕੁਰਸੀ ਰੱਖ ਕੇ ਜਾਣੇ ਆ ਮੈਂ ਇਥੋਂ 6 ਸਵਾ 6 ਵਜੇ ਬੰਦ ਕਰਕੇ ਖੋਖਾ ਦੇ ਘਰ ਗਿਆ ਵਾਂ ਘਰ ਜਾ ਕੇ ਤੇ ਮੈਂ ਬੈਠਾ ਮੂੰਹ ਧੋ ਕੇ ਤੇ ਮੈਨੂੰ 7 7:30 ਵਜੇ ਫੋਨ ਆਇਆ ਇਥੋਂ ਗਰਦਾਸਪੁਰੋਂ ਕਿਸਦਾ ਵੀ ਤੁਹਾਡੇ ਖੋਖੇ ਨੂੰ ਅੱਗ ਲੱਗੀ ਆ ਮੈਨੂੰ ਯਕੀਨ ਨਹੀਂ ਹੋਇਆ ਵੀ ਅੱਗ ਲੱਗੀ ਮੈਂ ਮੋੜਾ ਮੇਰਾ ਰੋਹਿਤ ਦਾ ਦੋਸਤ ਥੇ ਗਰਦਾਸਪੁਰ ਦਾ ਮੈਨੂੰ ਫੋਨ ਕੀਤਾ ਫਿਰ ਉਸ ਤੇ ਜਾ ਕੇ ਵੇਖੀ ਯਾਰ ਖੋਖੇ ਨੂੰ ਅੱਗ ਲੱਗੀ ਆ ਇਹ ਰੋਹਿਤ 10 ਮਿੰਟ ਬਾਅਦ ਮੈਨੂੰ ਫੋਨ ਕਰਦਾ ਭਾਈ ਪਾਜੀ ਅੱਗ ਬਹੁਤ ਜ਼ਿਆਦਾ ਲੱਗੀ ਆ ਤਾ ਤੁਸੀਂ ਛੇਤੀ ਆਓ ਮੈਂ ਤੇ ਗੁਰਦਾਸਪੁਰ ਆਇਆ ਵਾਂ ਇਹ ਮੈਂ ਆਣ ਕੇ ਵੇਖਿਆ ਵੀ ਸਾਰਾ ਕੁਝ ਸੜ ਕੇ ਜੜਾ ਡਿਵੈਂਚ ਮੋਚੀ ਕੁਰਸੀਆਂ ਸਾਰਾ ਕੁਝ ਸੜ ਕੇ ਸੁਆਹ ਹੋ ਗਈਆਂ ਨੇ ਭਾਜੀ ਇਹ ਅੱਗ ਲਾਈ ਆ ਲੱਗੀ ਨਹੀਂ ਅੱਗ ਹੈਗੀ ਕਿਉਂਕਿ ਇੱਥੇ ਨਾ ਕੋਈ ਸਰਕਟ ਵਾ ਨਾ ਕੋਈ ਬਿਜਲੀ ਆ ਨਾ ਕੁਛ ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੀ ਤਾਰ ਨਹੀਂ ਲੱਗਦੀ ਕੁਛ ਨਹੀਂ ਹੈਗਾ ਕੋਈ ਜਿਹਦੇ ਨਾਲ ਸਾਰ ਮਤਲਬ ਸਰਕਟ ਹੋ ਸਕੇ ਇਹ ਅੱਗ ਸਾਡੇ ਲਾਈ ਗਈ ਹੈ ਕਿਸੇ ਨੇ ਜਾਣ ਬੁੱਝ ਕੇ ਲਾਈ ਆ ਇਹਦਾ ਪਤਾ ਹੀ ਤੈ ਤੱਕ ਜਾਵਾਂਗੇ ਇਹਦਾ ਪਤਾ ਲਗਾਵਾਂਗੇ ਕੋਈ ਵੀ ਹੋ ਸਕਦਾ ਇਹਦਾ ਹੀ ਉਹਦਾ ਪਤਾ ਕਰਾਂਗੇ ਕੁਛ ਵੀ ਹੋ ਸਕਦਾ ਜੀ ਕੋਈ ਵੀ ਕਰ ਸਕਦਾ ਔਰ ਇਹਦੇ ਵਿੱਚ ਇਹ ਆ ਵੀ ਕਿਸੇ ਨੇ ਜਾਣ ਕੇ ਸ਼ਰਾਰਤ ਕੀਤੀ ਆ ਸਾਡੀ ਸ਼ੋਵੀ ਖਰਾਬ ਕਰਨ ਮਾਰਿਆ ਇਹਦੇ ਵਿੱਚ ਵੇਖੋ ਜੀ ਸਾਡਾ ਗਰੀਬਾਂ ਦਾ ਨੁਕਸਾਨ ਹੋਇਆ ਵਾ ਪਾਏ ਸਾਡੇ ਇਹਦੇ ਵਿੱਚ ਬੰਚੀ ਗਏ ਨਾਲ ਦੁਕਾਨਾਂ ਹੋ ਰਹੀਆਂ ਭਾਜੀ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਬਿਲਕੁਲ ਹੈਗੇ ਵਿੱਚ ਇਹ ਦਸਤਾਵੇਜ਼ ਵੀ ਹੈਗੇ ਵਿੱਚ ਭਾਜੀ ਜਿਹੜੇ ਸਰਕੇ ਸਵਾਹ ਹੋ ਗਏ ਬਿਲਕੁਲ ਨਾ ਹੀ ਕਿਸੇ ਨੂੰ ਦੱਸਣ ਜੋਗੇ ਨਾ ਹੀ ਕਿਸੇ ਨੂੰ ਪੁੱਛਣ ਜੋਗੇ ਇਹਦੇ ਵਿੱਚ ਆ ਵੀ ਜਿਨੇ ਵੀ ਅੱਗ ਲਾਈ ਆਹੀ ਉਹਦੀ ਤਹਿ ਤੱਕ ਜਾਵਾਂਗੇ ਤੇ ਉਹਦਾ ਪਤਾ ਜਰੂਰ ਲਾਵਾਂਗੇ ਤੇ ਜੇ ਹਾਨੂੰ ਪਤਾ ਲੱਗੇਗਾ ਉਹਦੀ ਸਿੱਧਰ ਪੜੜ ਵੀ ਜਰੂਰ ਕਰਾਂਗੇ ਪ੍ਰਸ਼ਾਸਨ ਨੂੰ ਕਿਸੇ ਮੰਗ ਕਰਨੀਆਂ ਚਲੋ ਜੋ ਹੋ ਗਿਆ ਉਹ ਤਾਂ ਚਲੋ ਹੋ ਗਿਆ ਜੀ ਤੇ ਤੁਸੀਂ ਵੀ ਥੋੜਾ ਜਿਹਾ ਪ੍ਰਸ਼ਾਸਨ ਇਹ ਕਿੰਨੇ ਵੀ ਚਲੋ ਤੁਸੀਂ ਵੀ ਥੋੜਾ ਜਿਹਾ ਪਤਾ ਲਗਾਇਆ ਜਾਵੇ ਵੀ ਇਹ ਕਿੰਨੇ ਸ਼ਰਾਰਤ ਕੀਤੀ ਆ ਤੇ ਜੇ ਉਹ ਪਤਾ ਲਗਾਣਗੇ ਸਭ ਤੋਂ ਬੈਟਰ ਆ ਜੇ ਇਨੀ ਨਹੀਂ ਤਾਂ ਹੀ ਪਤਾ ਲਗਾਵਾਂਗੇ ਜਿਹੜਾ ਨੂੰ ਪਤਾ ਲੱਗੇਗਾ ਜਦੋਂ ਵੀ ਇਹ ਬੰਦੇ ਦਾ ਇਹਨੇ ਸ਼ਰਾਰਤ ਕੀਤੀ ਆ ਅਸੀਂ ਉਹ ਲਿਆ ਕੇ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਤੇ ਦੋਆਂ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ ਇੱਕ ਲਾਕੇ ਸ਼ੱਕਰਾਂ ਵਾਲੀ ਆ ਇਲਿਕਸ਼ੇ ਵਾਲੀ ਦੁਕਾਨ ਆ ਜਿਹੜੀ ਰਿਪੇਅਰ ਕਰਦੇ ਆ ਇੱਕ ਸਾਡਾ ਕੋਖਾਵਾ ਇੱਕ ਨਾਲ ਆਨੰਦ ਵਾਲੇ ਦਾ ਕੋਖਾਵਾ ਜਿਹੜੇ ਛੋਲਿਆਂ ਵਾਲੇ ਆ ਉਹਨਾਂ ਦੇ ਵੀ ਅੰਦਰ ਨੁਕਸਾਨ ਹੋ ਗਿਆ ਭਾਜੀ ਕ ਕਾਹਨ 8 ਵਜੇ 10 ਮਿੰਟ ਤੇ ਕਾਲ ਆਂਦੀ ਆ ਵੀ ਗੈਟਨਰੀ ਹਸਪਤਾਲ ਦੇ ਨਾਲ ਖੋਕੇ ਨੂੰ ਅੱਗ ਲੱਗ ਗਈ ਆ ਅਸੀਂ ਤੁਰੰਤ ਉਸਮੋ ਕੇ ਫਾਇਰ ਗੱਡੀ ਗੱਡੀ ਮੌਕੇ ਤੇ ਲੈ ਕੇ ਆਏ ਦੋ ਤਿੰਨ ਮਿੰਟ ਚਾਹੀਏ ਇੱਥੇ ਪਹੁੰਚ ਗਏ ਇੱਥੇ ਆ ਕੇ ਦੇਖਿਆ ਤੇ ਖੋਕੇ ਦੇ ਅੰਦਰ ਅੱਗ ਲੱਗੀ ਹੋਈ ਕਾਰਨ ਤੇ ਸਰ ਕੋਈ ਕਹਿ ਨਹੀਂ ਸਕਦੇ ਹਜੇ ਫਿਲਹਾਲ ਤੇ ਅੱਗ ਤੇ ਕਾਬੂ ਪਾਇਆ ਗਿਆ ਆ ਜੀ ਜੀ ਅੱਗ ਤੇ ਕਾਬੂ ਪਾਇਆ ਗਿਆ تقریبا ਪੂਰਾ ਹੀ ਕੋਈ ਨੁਕਸਾਨ ਵਗੈਰਾ ਨੁਕਸਾਨ ਸਰ ਹੁਣ ਮਾਲਕ ਹੀ ਦੱਸ ਸਕਦੇ ਆ ਆ ਕੇ ਕਿ ਕਿੰਨਾ ਕੁ ਹੋਇਆ ਹੁੰਦਾ